ਕੋੜੇ ਲਾਗਦੇ ਨੇ ਕੋੜ ਦਾ ਮੇਰਾ ਸਾਡਾ ਹੀ ਕੋੜ ਦੇ ਨੇ ਅਸੀਂ ਉੱਥੇ ਮੱਥਾ ਟੇਕਣ ਗਏ ਸੀਗੇ ਉਹਨਾਂ ਨਾਲ ਮਤਦਾ ਦਾ ਹੱਥ ਲੱਗ ਗਿਆ ਜਾਂ ਕੁਝ ਵੀ ਕਹ ਲਓ ਨਾਲ ਲੱਗ ਗਿਆ ਤੇ ਉਹਨੂੰ ਕੱਟ ਲੱਗ ਗਿਆ ਜਿਸ ਕਾਰਨ ਉਹਨਾਂ ਦੀ ਜਾਨ ਚਲੀ ਗਈ ਤੇ ਮੈਂ ਪ੍ਰਸ਼ਾਦ ਨੂੰ ਇਹ ਮੰਗ ਕਰਦਾ ਵੀ ਇਹ ਜਿਹੜੀਆਂ ਗੱਡੀਆਂ ਦੀ ਸੜਕ ਨੋਟਿਸ ਦੇ ਵਿੱਚ ਪੱਤਾ ਦੱਜ ਕਰਾਂਗੇ ਜਿਹਨਾਂ ਕਰਕੇ ਇਹ ਡੋਡਾ ਬਡਾ ਘਾਟਾ ਪਿਆ ਉੱਥੇ ਜਦੋਂ ਮੱਥਾ ਟੇਕ ਕੇ ਵਾਪਸ ਆਪਣੀ ਗੱਡੀ ਦੇ ਵਿੱਚ ਆ ਕੇ ਬੈਠਣ ਲੱਗੇ ਇੱਕ ਨਾਲ ਗੱਡੀ ਖੜੀ ਸੀ ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰੰਟ ਛੱਡਿਆ ਹੈ ਜੀ ਕਿਹੜੀ ਗੱਡੀ ਸੀ ਆਮੀ ਮਤਲਬ ਉਹਨੂੰ ਕਿਤੇ ਟੱਚ ਹੋ ਗਿਆ ਤੇ ਉਹਨੂੰ ਕਰੰਟ ਲੱਗ ਗਿਆ ਜਦੋਂ ਇਹਨਾਂ ਨੇ ਬਾਅਦ ਵਿੱਚ ਦੇਖਿਆ ਉਹਦੇ ਵਿੱਚ ਡਾਇਰੈਕਟਲੀ ਮਤਲਬ ਸਿੱਧਾ ਕਰੰਟ ਛੱਡਿਆ ਸੀ ਕੀ ਨਾਮ ਤੁਹਾਡਾ ਵੀਰ ਮੇਰਾ ਨਾਮ ਅਮਰਿੰਦਰ ਜੰਗਾ ਪੁਲੀ ਲੋਕ ਕੋੜਦ ਪਿੰਡ ਮੇਰਾ ਈ ਸਾਡੇ ਲਾਗਾ ਪਿੰਡ ਕੋੜ ਦਾ ਮੇਰਾ ਲਾੜਾ ਈ ਕੋੜਦ ਪਿੰਡ ਅਸੀਂ ਉੱਥੇ ਮੱਥਾ ਟੇਕਣ ਗਏ ਸੀਗੇ ਤੇ ਜਦੋਂ ਮੈਂ ਸਾਡੇ ਤੇ ਵਾਪਸ ਆਏ ਗੱਡੀ 'ਚ ਬੱਠਣ ਲੱਗੇ ਨਾਲ ਦੀ ਇੱਕ ਠੰਡੇ ਵਾਲੀ ਗੱਡੀ ਖੜੀ ਸੀਗੀ ਹਾਂ ਤੇ ਉਹਨਾਂ ਨਾਲ ਮਾਤਾ ਦਾ ਹੱਥ ਲੱਗ ਗਿਆ ਜਾਂ ਕੁਝ ਵੀ ਕਹੋ ਨਾਲ ਲੱਗ ਗਿਆ ਤੇ ਉਹਨੂੰ ਕਰੰਟ ਲੱਗ ਗਿਆ ਜਿਸ ਕਾਰਨ ਉਹਨਾਂ ਦੀ ਜਾਨ ਚਲੀ ਗਈ ਜੋ ਮੈਂ ਪ੍ਰਸ਼ਾਸਨ ਨੂੰ ਹੀ ਮੰਗ ਕਰਦਾ ਵੀ ਇਹ ਜਿੱਤੀਆਂ ਜੀ ਸਰਕ ਨੋਟਿਸ ਲੈ ਲਈ ਪਰਚਾ ਦਾਜ ਕਰਨਾ ਚਾਹੀਦਾ ਵਾ ਜਿਹਨਾਂ ਕਰਕੇ ਸਾਡਾ ਬੜਾ ਵੱਡਾ ਘਾਟਾ ਪਿਆ ਉਹਦੇ ਵਿੱਚ ਸਿੱਧਾ ਹੀ ਕੰਮ ਪਾਇਆ ਸੀ ਕਿ ਉਹਦੀ ਗੱਡੀ ਮਲਾਈ ਸ਼ੋਹਰਤ ਡਰੈਕਟ ਕਰ ਦਿੱਤੀ ਗਈ। ਕੋਈ ਮਾਤਰਾ ਦਾ ਨਾਮ ਕਿਸੇ ਤੋਂ ਪਤਾ ਨਾ ਗੁਰਮੀਤ ਵਰਦੀਗਾ ਜੀ ਕਿੰਨੀ ਉਮਰ ਸੀ ਉਹਨਾਂ ਦੀ ਉਹਦੀ ਉਮਰ 50 ਸਾਲ ਤੋਂ 55 ਸਾਲ ਦੇ ਵਿੱਚ ਸੀ ਜੀ ਜਿਹੜੀ ਗੱਡੀ ਖੜੀ ਸੀ ਉਹਦੇ ਕੋਲ ਕਾਜ ਗਏ ਸੀ ਕਿ ਤੁਸੀਂ ਠੰਡ ਪੀਣ ਲੱਗੇ ਸੀਗੇ ਕੁਝ ਨਹੀਂ ਨਹੀਂ ਉਹਦਾ ਗੱਡੀ ਖੜਾ ਕਰ ਰਕੜ ਛੱਡ ਕੇ ਗਿਆ ਹੋਇਆ ਜੀਆ ਅੱਛਾ ਉਹ ਟਾਈਮ ਸੀ ਕੋਈ ਠੰਡੇ ਨੇ ਕੋਈ ਨਹੀਂ ਇਹਦੀ ਗਲਤੀ ਹੈ ਪ੍ਰਸ਼ਾਸਨ ਨੂੰ ਜਖੜਣਾ ਚਾਹੀਦਾ ਵਾ ਪ੍ਰਸ਼ਾਸਨ ਨੂੰ ਉਹਦੀ ਕਾਰਵਾਈ ਕਰਨੀ ਚਾਹੀਦੀ ਆ ਇਕਨ ਲੱਖਾਂ ਲੋਕਾਂ ਦੀ ਜਾਨ ਜਾਹਦੀ ਹੋਈ ਤੇ ਜਦ ਗੱਡੀ ਵਾਲਾ ਕੋਈ ਹੈ ਕੋਈ ਨਹੀਂ ਸੀ ਬੋਲ ਕੋਈ ਨਹੀਂ ਸੀ ਖੜਕਾਈ ਗੱਡੀ ਭੰਨੀ ਵੀ ਗੱਡੀ ਉਹਦੀ ਮੋੜੇ ਮੋਟੀ ਹੱਥ ਜੜ ਮਾਰਿਆ ਤੇ ਕਦੀ ਕੋਈ ਨਿਕਲਿਆ ਨਹੀਂ ਸੋਦੇ ਕੋਈ ਨਹੀਂ ਉਹਦੀ ਵੀਡੀਓ ਹੈਗੀ ਗੱਡੀ ਦੀ ਬਣਾਈ ਹੋਈ ਆ ਪ੍ਰਸ਼ਾਸਨ ਨੂੰ ਮੈਂ ਦਊਗਾ ਉਹ ਪਾਚਾ ਦਾ ਚ ਕਰੇਗਾ ਤੇ ਮਾਤਾ ਇਹਨਾਂ ਕੋਣ ਕੋਣ ਸੀ ਬਾਤਾਂ ਮੈਂ ਜਿੱਕੇ ਹੁਣੇ ਕਰਦੇ ਸੀਗੇ ਸਾਡੀ ਫੈਮਿਲੀ ਉਹ ਸੀ ਸਾਰੀ ਜੀ ਜੀ ਕੀ ਨਾਮ ਹੈ ਤੁਹਾਡਾ ਜੀ ਨਾਮ ਮੇਰਾ ਸਰਜੀਤ ਸਿੰਘ ਹੈ ਜੀ ਕਿਹੜਾ ਪਿੰਡਾ ਜੀ ਨੀਲੋਂ ਖੁਰਦ ਕੀ ਮਾਮਲਾ ਹੋਇਆ ਕਹਿੰਦੇ ਕੋਟ ਦੇ ਮੇਲੇ ਦੇ ਵਿੱਚ ਇੱਕ ਮਾੜੀ ਡੈਥ ਹੋਈ ਹੈ ਸਾਡੇ ਪਿੰਡ ਜੀ ਨਾਲ ਦੇ ਪਿੰਡ ਕੋਟਵੰਗੂ ਰਹਿ ਦਾਗ ਭਾਗ ਦਾ ਮੇਲਾ ਲੱਗਦਾ ਉਸ ਸਾਰੇ ਮਤਲਬ ਮਤਲਬ ਪਿੰਡ ਦੀ ਨੇੜੇ-ਨੇੜੇ ਪਿੰਡਾਂ ਦੀ ਆਸਤਾ ਸਾਡੇ ਅਸੀਂ ਉੱਥਾ ਦੇਖਣ ਜਾਂਦੇ ਹਰ ਸਾਲ ਦੀ ਤਰ੍ਹਾਂ ਮਤਲਬ ਇਸ ਸਾਲ ਵੀ ਇਹ ਮਤਲਬ ਸਵੇਰੇ ਸੱਜਰੇ ਪਰਿਵਾਰ ਨੂੰ ਲੈ ਕੇ ਆਪਣੇ ਮੱਥਾ ਟੇਕਣ ਗਏ ਸੀ ਉੱਥੇ ਜਦੋਂ ਮੱਥਾ ਟੇਕ ਕੇ ਵਾਪਸ ਆਪਣੀ ਗੱਡੀ ਦੇ ਵਿੱਚ ਆ ਕੇ ਬੈਠਣ ਲੱਗੇ ਇੱਕ ਨਾਲ ਗੱਡੀ ਖੜੀ ਸੀ ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰੰਟ ਛੱਡਿਆ ਹੈ ਜੀ ਕਿਹੜੀ ਗੱਡੀ ਸੀ ਗੱਡੀ ਉਹ ਕੋਈ ਠੰਡੇ ਵਾਲੀ ਸੀ ਜਿਹੜੀ ਮਤਲਬ ਆਮ ਆਪਾਂ 1000 ਰੁਪਏ ਦਾ ਠੰਡਾ ਪੀਂਦੇ ਆ ਤੇ ਮਤਲਬ ਉਹਨਾਂ ਇਹਨਾਂ ਨੇ ਮਤਲਬ ਆਮ ਹੀ ਮਤਲਬ ਉਹਦਾ ਕਿਤੇ ਟੱਚ ਹੋ ਗਿਆ ਤੇ ਉਹਨੂੰ ਕਰੰਟ ਲੱਗ ਗਿਆ ਜਦੋਂ ਇਹਨਾਂ ਨੇ ਬਾਅਦ ਵਿੱਚ ਦੇਖਿਆ ਉਹਦੇ ਵਿੱਚ ਡਾਇਰੈਕਟਲੀ ਮਤਲਬ ਸਿੱਧਾ ਕਰੰਟ ਛੱਡਿਆ ਸੀ ਜਿਹਦੀ ਇਹਨਾਂ ਕੋਈ ਵੀਡੀਓ ਵੀ ਹੈ ਤੇ ਇਹਦੀ ਮਾਤਾ ਦੀ ਹੁਣ ਮੁੰਡੇ ਦੀ ਗੁਰਮੀਤ ਕੌਰ ਦੀ ਡੈਥ ਹੋ ਗਈ ਤੇ ਜਿਹੜਾ ਮਤਲਬ ਉਹ ਬੰਦਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਅੱਗੇ ਵਾਸਤੇ ਮਤਲਬ ਕਿਸੇ ਨੂੰ ਇਹੋ ਜਿਹਾ ਮਤਲਬ ਜਾਨੀਵਾਲੀ ਨੁਕਸਾਨ ਨਾ ਹੋਵੇ ਕੀ ਦੀ ਪੁਲਿਸ ਕੰਪਲੇਟ ਕਰਤੀ ਜੀ ਪੁਲਿਸ ਕੰਪਲੇਟ ਜੀ ਹੁਣ ਮਤਲਬ ਇੱਥੇ ਸਿਵਲ ਹਸਪੀਟਲ ਲੈ ਕੇ ਆਏ ਇਹਨਾਂ ਨੇ ਮੌਸਟਰੀ ਦੇ ਵਿੱਚ ਮਤਲਬ ਡੈਡ ਬੋਡੀ ਰੱਖਤੀ ਹੈ ਤੇ ਹੁਣ ਉਹ ਅੱਗੇ ਮਤਲਬ ਪ੍ਰਸ਼ਾਸਨ ਜੋ ਕਾਰਵਾਈ ਹੈ ਉਹ ਅੱਗੇ ਮਤਲਬ ਕੀਤੀ ਜਾਏਗੀ ਵਿੱਚ ਜੀ ਕੀ ਨਾ ਬਸ ਜੀ ਇੱਕ ਕੇਸ ਆਇਆ ਕਹਿੰਦੇ ਲੇਡੀ ਡੈਥ ਹੋਈ ਹੈ கரੰਟ ਲੱਗਣ ਨਾਲ ਸੀ ਮਾਮਲਾ ਜੀ ਅ ਪੇਸ਼ੈਂਟ ਦਾ ਨਾਮ ਜੀ ਗੁਰਮੀਤ ਕੌਰ ਹੈ ਤੇ ਬਿਲਕੁਲ ਸਵੇਰੇ ਆਇਆ ਸੀ ਜੀ ਪੇਸ਼ੈਂਟ ਡਾਟ ਗੈਟ ਸੀਗਾ ਇਲੈਕਟ੍ਰਿਕ ਸ਼ੋਰਗਨ ਨਾਲ ਇਸ ਤਰ੍ਹਾਂ ਸੀ ਜੇ ਆਪ ਕੋਡ ਸਟੇਜ ਬੋਡੀ ਜਿਹੜੀ ਮੋਟਿਲ ਸ਼ੁਰੂ ਕਰਤੀ ਤੇ ਉਹਨੇ ਪੋਸਟ ਕਾਰਡੋਂ ਹੋਏਗਾ ਤੇ ਕੀ ਇਲੈਕਟ੍ਰਿਕ ਸ਼ਾਰਟ ਕੀ ਮਿਲ ਗਿਆ ਉਹ ਤੁਸੀਂ ਕੁਝ ਸੁਣਾਓ ਸਰ ਜੋ ਉਹਦਾ ਵੀਡੀਓ ਦਿਖਾਈ ਉਹਦੇ ਤੋਂ ਆਪਣਾ ਦਾ ਜਿਹੜੀ ਕੋਟ੍ਰਿਕ ਵਾਲੀ ਹੈਂਡ ਹੁੰਦੀ ਹੈ ਜਿਹੜੀ ਮੇਲੇ 'ਚ ਲਗਾਈ ਜਾਂਦੀ ਆ ਉਹਦਾ ਵੀ ਬਾਇਸ ਤੋਂ ਵੀ ਕਰੰਟ ਲੱਗਿਆ ਲੱਗਾ ਕਿਸੇ ਵੇਲੇ ਹੱਥ ਨਾਲ ਲੱਗਿਆ ਕਿਵੇਂ ਲੱਗੇ ਉਹ ਫਿੱਟ ਸੀਗਾ ਜਿਹਦੀ ਨਾਮ